ਸਭ ਤੋਂ ਪਹਿਲਾਂ ਤਾਂ ਸਾਨੂੰ, ਸਾਡੀ ਐਸੋਸੀਏਸ਼ਨ ਨੂੰ ਬੜਾ ਮਾਣ ਹੈ ਵੀ ਛੋਟੇ ਸੱਦੇ ਤੁਸੀਂ ਆ ਜਾਂਦੇ ਹੋ, ਤਾਂ ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ, ਸਾਡੇ ਤੁਹਾਡੇ ਭਰਾਵਾਂ ਦੀ, ਸਾਡੀ ਤੁਸੀਂ ਹਰੇਕ ਗੱਲ ਸੁਣ ਤੇ ਇਕੱਠੇ ਹੋ ਕੇ ਆਉਂਦੇ ਹੋ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਪੰਜਾਬ ਹੋਟ ਮਿਕਸ ਪਲਾਂਟ ਵਾਸਤੇ ਬਹੁਤ ਖਾਸ ਹੈ, ਪੰਜਾਬ ਦੇ ਹਿੱਤਾਂ ਵਾਸਤੇ ਬਹੁਤ ਵੱਡੀ ਹੈ। ਆਪਾਂ ਸ਼ੁਰੂ ਕਰਦੇ ਹਾਂ। ਪੰਜਾਬ ਸਰਕਾਰ ਜਿਹੜੀ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦਾ ਦਾਅਵਾ ਕਰਦੀ ਹੈ, ਭਗਵੰਤ ਮਾਨ ਜੀ ਕਹਿੰਦੇ ਹੈ ਵੀ ਅਸੀਂ ਤਾਂ ਫੋਰਨ ਚੋਂ ਵੀ ਸੱਦ ਲਾਂਗੇ, ਇਹਨਾਂ ਰੁਜ਼ਗਾਰ ਦੇਵਾਂਗੇ। ਉਹਨਾਂ ਦਾ ਅਸਲ ਸੱਚ ਕੀ ਹੈ ਸਰਕਾਰ ਦਾ, ਅੱਜ ਅਸੀਂ ਤੁਹਾਡੇ ਸਾਹਮਣੇ ਲਿਆਵਾਂਗੇ। ਪੰਜਾਬ ਵਿੱਚ ਜਿੰਨੇ ਵੀ ਹੌਟ ਮਿਕਸ ਪਲਾਂਟ, ਲੁੱਕ ਦੇ ਕੰਮ ਕਰਨ ਵਾਲੇ ਪਲਾਂਟ ਲੱਗੇ ਹੈ, ਇਹਨਾਂ ਦੀ ਘੱਟੋ ਘੱਟ ਇੱਕ ਪਲਾਂਟ ਦੀ ਕੀਮਤ ਦੋ ਕਰੋੜ ਤੋਂ ਲੈ ਕੇ ਤਿੰਨ ਕਰੋੜ ਰੁਪਏ ਤੱਕ ਹੈ ਮਸ਼ੀਨਰੀ। ਇਹ ਜਿਨ੍ਹਾਂ ਦੇ ਪਲਾਂਟ ਲੱਗੇ ਹੈ, ਇਹਨਾਂ 'ਚ ਕੋਈ ਨੌਜਵਾਨ ਬੱਚੇ ਮੁੰਡੇ ਬੀਟੈਕ ਹੈ, ਬਹੁਤ ਸਾਰੇ ਐਮਟੈਕ ਇੱਥੇ ਬੈਠੇ ਵੀ ਹੈ। ਆਹ ਮੁੰਡਾ ਬੀਟੈਕ ਹੈ, ਆਹ ਐਮਟੈਕ ਹੈ, ਠੀਕ ਹੈ ਜੀ। ਇੱਥੇ ਹੋਰ ਵੀ ਬਹੁਤ ਬੈਠੇ ਨੇ ਜਿਹੜੇ ਬੀਟੈਕ ਤੇ ਐਮਟੈਕ ਨੇ, ਉਹਨਾਂ ਦੇ ਪਲਾਂਟ ਲੱਗੇ ਹੈ। ਚਾਲੀ ਚਾਲੀ ਸਾਲ ਦੇ ਉਹ ਹੋ ਗਏ, ਨੌਕਰੀਆਂ ਤੋਂ ਉਮਰ ਟੱਪ ਗਈ, ਆਪਦਾ ਰੁਜ਼ਗਾਰ ਚਲਾਇਆ ਹੋਇਆ ਹੈ ਔਰ ਠੀਕ ਰੁਜ਼ਗਾਰ ਚੱਲ ਰਿਹਾ। ਇਹ ਸਾਰੇ ਠੇਕੇਦਾਰ ਹੈ ਜਿਹੜੇ ਇੱਕ ਸਾਲ 'ਚ ਛੇ ਤੋਂ ਦਸ ਬਾਰਾਂ ਕਰੋੜ ਦੇ ਕੰਮ ਕਰਦੇ ਆ। ਉਹਨਾਂ ਨਾਲ ਇਹਨਾਂ ਦੇ ਪਰਿਵਾਰ ਚੱਲਦੇ ਆ, ਉਹਨਾਂ ਨਾਲ ਇਹਨਾਂ ਦੀਆਂ ਮਸ਼ੀਨਰੀ ਦੀਆਂ ਕਿਸ਼ਤਾਂ ਜਾਂਦੀਆਂ। ਤਾਂ ਇਹ ਸਾਰਾ ਕੁਛ ਸਮੂਥਲੀ ਪੰਜਾਬ 'ਚ ਚੱਲ ਰਿਹਾ ਹੈ। ਪਰ ਹੁਣ ਪੰਜਾਬ ਸਰਕਾਰ ਨੇ ਇਹਨਾਂ ਦਾ, ਸਾਰੇ ਪੰਜਾਬ ਦੇ ਜਿਹੜੇ ਠੇਕੇਦਾਰ ਹੈ, ਪੜ੍ਹੇ ਲਿਖੇ ਨੌਜਵਾਨ ਹੈ, ਛੋਟੇ ਵਪਾਰੀਆਂ ਦੇ ਮੁੰਡੇ ਹੈ, ਕਈ ਛੋਟੇ ਜ਼ਿਮੀਂਦਾਰਾਂ ਦੇ ਮੁੰਡੇ ਹੈ ਜਿਨ੍ਹਾਂ ਨੇ ਦੋ ਦੋ ਕਿੱਲੇ ਵੇਚ ਕੇ ਪਲਾਂਟ ਲਾਏ ਹੈ, ਛੋਟੇ ਵਪਾਰੀ ਹੈ, ਪੜ੍ਹੇ ਲਿਖੇ ਮੁੰਡੇ ਹੈ, ਉਹਨਾਂ ਦੇ ਰੁਜ਼ਗਾਰ ਬੰਦ ਕਰਨ ਦੀ ਤਿਆਰੀ ਕਰਤੀ ਬਹੁਤ ਵੱਡੇ ਪੱਧਰ ਤੇ। ਪਹਿਲਾਂ ਤਾਂ ਸਾਢੇ ਤਿੰਨ ਸਾਲ ਐ ਸਰਕਾਰ ਨੇ ਕੋਈ ਕੰਮ ਲਾਇਆ ਹੀ ਨਹੀਂ। ਇਹ ਵੀ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਪਹਿਲੀ ਵਾਰ ਹੈ ਵੀ ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਜਿਹੜੀ ਸਰਕਾਰ ਰੁਜ਼ਗਾਰ ਦੇ ਦਾਅਵੇ ਭਰਦੀ ਹੈ, ਵੀ ਇੱਕ ਕੰਮ ਲਾਇਆ ਨਹੀਂ ਸੜਕ ਦਾ, ਇੱਕ ਕੰਮ ਵੀ ਨਹੀਂ ਲਾਇਆ, ਸਾਰੇ ਠੇਕੇਦਾਰ ਵਿਹਲੇ ਹੈ।
ਜੇ ਹੁਣ ਕੰਮ ਲਾਉਣ ਦੀ ਤਿਆਰੀ ਹੋਈ ਹੈ, ਹੁਣ ਸਰਕਾਰ ਕਹਿੰਦੀ ਅਸੀਂ ਫੰਡ ਅਰੇਂਜ ਕੀਤੀ ਹੈ, ਤਾਂ ਸਰਕਾਰ ਨੇ ਜਿਹੜੇ ਛੋਟੇ ਕੰਮ ਲੱਗਣੇ ਸੀਗੇ ਦੋ ਦੋ ਕਰੋੜ ਦੇ, ਉਹਨਾਂ ਨੂੰ ਤੀਹ ਚਾਲੀ ਤੋਂ ਪੰਜਾਹ ਕਰੋੜ ਦੇ ਕੰਮ ਲਾਉਣ ਦੀ ਮਤਲਬ ਕਿ ਪ੍ਰਪੋਜ਼ਲ ਬਣਾ ਲਈ, ਜਿਹੜੀ ਸਿਰੇ ਚੜ੍ਹ ਗਈ, ਮਨਜ਼ੂਰੀ ਦੇਤੀ। ਪਹਿਲਾਂ ਇਹ ਕੰਮ ਹੈ ਦੋ ਕਰੋੜ ਤੋਂ ਲੈ ਕੇ ਤਿੰਨ ਕਰੋੜ ਦੇ ਲਿੰਕ ਰੋਡ ਦੇ ਕੰਮ ਲੱਗਦੇ ਸੀ ਤੇ ਸਾਡੇ ਵਰਗੇ ਸਾਰੇ ਪੰਜਾਬ ਦੇ ਛੋਟੇ ਠੇਕੇਦਾਰ ਕਰਦੇ ਸੀ। ਭਗਵੰਤ ਮਾਨ ਜੀ ਨੇ ਸਾਡੀ ਇੱਕ ਮੀਟਿੰਗ ਵੀ ਸੱਦੀ ਸੀਗੀ ਟੈਗੋਰ ਥੀਏਟਰ 'ਚ, ਸਾਰੇ ਪੰਜਾਬ ਦੇ ਉੱਥੇ ਠੇਕੇਦਾਰ ਵੀ ਆਏ ਸੀ ਔਰ ਉੱਥੇ ਸਾਨੂੰ ਬੜੀ ਹੱਲਾਸ਼ੇਰੀ ਦਿੱਤੀ ਸੀ ਵੀ ਅਸੀਂ ਤੁਹਾਨੂੰ ਸਭ ਕੁਝ ਦੇਵਾਂਗੇ, ਤੁਸੀਂ ਉੱਥੇ ਕੰਮ ਵਧੀਆ ਕਰਿਓ ਪੰਜਾਬ 'ਚ। ਅਸੀਂ ਉੱਥੇ ਹਾਮੀ ਵੀ ਭਰੀ ਸੀਗੀ ਵੀ ਤੁਸੀਂ ਸਾਡੀਆਂ ਛੋਟੇ ਛੋਟੇ ਮੰਗਾਂ ਹੈ, ਸਾਡੇ ਪਰਸਨਲ ਮੰਗਾਂ ਨਹੀਂ, ਉਹ ਵੀ ਜਿਵੇਂ ਕੋਈ ਬਰਮ ਤੋੜਿਆ ਜ਼ਿਮੀਂਦਾਰਾਂ ਨੇ, ਕਿਤੇ ਮਿੱਟੀ ਘੱਟ ਹੁੰਦੀ ਹੈ, ਤੁਸੀਂ ਉਹ ਪੂਰੀ ਕਰੋ ਤਾਂ ਅਸੀਂ ਤੁਹਾਨੂੰ ਪੰਜ ਸਾਲ ਦੀ ਕੀ, ਅਸੀਂ ਤੁਹਾਨੂੰ ਛੇ ਸਾਲ ਦੀ ਗਾਰੰਟੀ ਵੀ ਦੇਵਾਂਗੇ। ਪਰ ਹੁਣ ਪਤਾ ਲੱਗਦਾ ਮੁੱਖ ਮੰਤਰੀ ਨੇ ਉਹ ਪੰਜਾਬ ਦੇ ਠੇਕੇਦਾਰਾਂ ਨਾਲ ਇੱਕ ਕੋਝਾ ਮਜ਼ਾਕ ਕੀਤਾ ਸੀਗਾ, ਦਿਲ 'ਚ ਤਾਂ ਕੋਈ ਹੋਰ ਗੱਲ ਸੀਗੀ। ਇਹ ਜਿਹੜੇ ਕੰਮ ਹੁਣ ਦੋ ਦੋ ਢਾਈ ਕਰੋੜ ਕਰੋੜ ਦੇ ਕੰਮ ਦੀਆਂ ਸਾਰੀਆਂ ਡੀਐਨਟੀਆਂ ਬਣ ਗਈਆਂ ਸੀ, ਅਖਬਾਰਾਂ 'ਚ ਲੱਗਣ ਦੀ ਤਿਆਰੀ ਸੀ, ਪਰ ਇਹ ਇੱਕ ਮੂੰਹ ਜਾਨੀ ਆਰਡਰ ਆਇਆ, ਸਾਰੇ ਇਹ ਕੰਮ ਰੋਕਤੇ। ਹੁਣ ਇਹ ਸੁਣਨ 'ਚ ਆਇਆ ਹੈ, ਇੱਕ ਆਮ ਆਦਮੀ ਪਾਰਟੀ ਦਾ ਹਾਰਿਆ ਹੋਇਆ ਗਰੁੱਪ ਦਿੱਲੀ ਤੋਂ ਪੰਜਾਬ 'ਚ ਆਇਆ, ਜਿਹਨੇ ਪੰਜਾਬ ਦੀ ਪਾਵਰ ਨੂੰ ਕੈਪਚਰ ਕਰ ਲਿਆ, ਆਪਦੇ ਹੱਥਾਂ 'ਚ ਲੈ ਲਿਆ। ਉਹ ਉਹਦੇ ਅੱਗੇ ਪੰਜਾਬ ਸਰਕਾਰ ਕੁਛ ਨਹੀਂ। ਉਹਨਾਂ ਨੇ ਇੱਕ ਸੈਕਟਰੀ ਮੰਡੀ ਬੋਰਡ ਹੈ ਰਾਮਵੀਰ ਜੀ ਆਈਐਸ ਨੇ, ਉਹਨਾਂ ਨਾਲ ਗੈਰ ਕਾਨੂੰਨੀ ਮੀਟਿੰਗਾਂ ਕੀਤੀਆਂ ਵੀ ਵੱਡੇ ਟੈਂਡਰ ਕਿਵੇਂ ਲਏ ਜਾਣ। ਹੁਣ ਜਿਹੜੇ ਦਿੱਲੀ ਦਾ ਗਰੁੱਪ ਹੈ ਜਿਹੜਾ ਉਹ ਵੱਡੇ ਟੈਂਡਰ ਲਾਊਗਾ ਤਾਂ ਇਹਦਾ ਸਪਸ਼ਟ ਹੈ ਵੀ ਉਹ ਕਮਿਸ਼ਨ ਦੀ ਆਪਣੀ ਤਿਆਰੀ ਕਰ ਰਿਹਾ ਹੈ, ਪੰਜ ਪਰਸੈਂਟ ਮਿਲੂਗਾ ਵੱਡਿਆਂ ਤੋਂ, ਕੋਈ ਦਸ ਪਰਸੈਂਟ ਮਿਲੂਗਾ, ਸ਼ਰੇਆਮ ਕਮਿਸ਼ਨ ਲੈ ਰਿਹਾ ਉਹ। ਇੱਕ ਵਿਭ ਵਿਭ ਹੈ ਕਿਸੇ ਵੱਡੇ ਦਾ ਪੀਏ ਹੈ ਕੋਈ, ਉਹਨੇ ਸੈਕਟਰੀ ਮੰਡੀ ਬੋਰਡ ਨਾਲ ਮੀਟਿੰਗਾਂ ਕੀਤੀਆਂ ਔਰ ਸੈਕਟਰੀ ਮੰਡੀ ਬੋਰਡ ਰਾਮਵੀਰ ਨੇ ਪੂਰੀ ਹਾਮੀ ਭਰੀ ਹੈ ਵੀ ਮੈਂ ਜ਼ਿੰਮੇਵਾਰ ਹਾਂ, ਕੋਈ ਪੰਜਾਬ ਦਾ ਅਫਸਰ ਨਹੀਂ ਬੋਲੂਗਾ, ਕੋਈ ਠੇਕੇਦਾਰ ਨਹੀਂ ਬੋਲੂਗਾ, ਮੈਂ ਦੇਖੂੰਗਾ ਜੇ ਕੋਈ ਬੋਲਦਾ ਤਾਂ ਮੈਂ ਸਾਰੇ ਟੈਂਡਰ ਵੱਡੇ ਲਾਊਂਗਾ। ਫਿਰ ਇਹਨਾਂ ਨੇ ਫਰਮਾਂ ਆ ਬੰਦ ਕਰ। ਫਿਰ ਇਹਨਾਂ ਨੇ ਵੱਡੇ ਕੰਮਾਂ ਦੀਆਂ, ਪਹਿਲਾਂ ਕੰਮ ਸੀ ਦੋ ਦੋ ਸੌ ਕਰੋੜ ਦੇ ਕੰਮ ਲਾਓ, ਵੱਡੀਆਂ ਫਰਮਾਂ ਸੱਦੀਆਂ, ਦੋ ਦੋ ਸੌ ਕਰੋੜ ਦੇ ਕੰਮ ਲਾ ਕੇ ਵੀ ਇੱਕੋ ਕੰਮ ਤੋਂ ਹੀ ਦਸ ਪਰਸੈਂਟ ਪੈਸੇ, ਦੋ ਸੌ ਕਰੋੜ ਪਿੱਛੇ ਦੋ ਤੇ ਚਾਰ ਕਰੋੜ ਕਿੰਨਾ ਬਣ ਗਿਆ, ਉਹ ਲੈ ਲਓ, ਨਾਲ ਤਾਂ ਬਦਨਾਮੀ ਨਹੀਂ ਹੋਊਗੀ, ਛੋਟੇ ਠੇਕੇਦਾਰ ਭੁੱਖੇ ਮਰਦੇ ਆ ਤਾਂ ਮਰ ਜਾਣ। ਪਰ ਉਹਨਾਂ ਨੇ ਆਪਦੀਆਂ ਸ਼ਰਤਾਂ ਰੱਖਤੀਆਂ ਵੀ ਸਾਡੀਆਂ ਸ਼ਰਤਾਂ ਨਾਲ ਕੰਮ ਚੱਲੂਗਾ, ਜਿੱਥੋਂ ਇਹ ਭੱਜ ਗਏ। ਫਿਰ ਇਹਨਾਂ ਨੇ ਛੋਟੀਆਂ ਜਿਹੜੀਆਂ ਫਰਮਾਂ ਪੰਜਾਹ ਪੰਜਾਹ ਕਰੋੜ ਵਾਲੀਆਂ ਉਹ ਤਿਆਰ ਕੀਤੀਆਂ। ਜਿੱਥੇ ਜਿੱਥੇ ਫਰਮਾਂ ਤਿਆਰ ਹੋ ਰਹੀਆਂ ਉੱਥੇ ਉੱਥੇ ਟੈਂਡਰ ਲੱਗ ਰਹੇ ਆ। ਟਾਈਮ ਇਹਨਾਂ ਕੋਲ ਘੱਟ ਆ, ਸਾਰੇ ਪੰਜਾਬ 'ਚ ਜਿੱਥੇ ਟੈਂਡਰ ਲਾਉਣੇ ਸੀ। ਹੁਣ ਇਹਨਾਂ ਇੱਕ ਮਰੋਟ ਦਾ ਟੈਂਡਰ ਲਾਇਆ, ਪੰਤਾਲੀ ਕਰੋੜ ਦਾ ਟੈਂਡਰ ਲਾਇਆ। ਉਸ ਪੰਤਾਲੀ ਕਰੋੜ ਦੇ ਟੈਂਡਰ 'ਚ ਛਿਆਨਵੇਂ ਸੜਕਾਂ ਹੈ, ਛਿਆਨਵੇਂ ਸੜਕਾਂ ਦਾ ਟੈਂਡਰ ਲਾਇਆ ਹੈ। ਤਾਂ ਮੈਨੂੰ ਦੱਸਣ ਦੀ ਲੋੜ ਨਹੀਂ ਵੀ ਛਿਆਨਵੇਂ ਸੜਕਾਂ ਦਾ ਟੈਂਡਰ ਜਿਹੜਾ ਪੰਤਾਲੀ ਕਰੋੜ ਦਾ ਲਾਇਆ ਉਹ ਕਿਉਂ ਲਾਇਆ। ਇਹ 'ਚ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਦਾ ਵੀ ਜਿਹੜਾ ਵੀ ਕੋਈ ਟੈਂਡਰ ਲਾ ਰਿਹਾ ਹੈ, ਰਾਮਵੀਰ ਆਈਐਸ ਨਾਲ ਉਹਨੇ ਦਬਕਾ ਮਾਰ ਕੇ ਅਫਸਰ ਦੇ ਨਾਲ ਲਾਇਆ ਹੈ, ਤੇ ਇੱਕ ਦਿੱਲੀ ਦਾ ਗਰੁੱਪ ਹੈ ਜਿਹੜਾ ਪੋਲੀਟੀਕਲ ਗਰੁੱਪ ਹੈ, ਇਹ ਸਾਰਿਆਂ ਨੇ ਆਪਦਾ ਉਹਦੇ 'ਚ ਕਮਿਸ਼ਨ ਰੱਖਿਆ ਹੋਇਆ ਔਰ ਕਮਿਸ਼ਨ ਲੈਣਗੇ। ਜੇ ਇਹ ਟੈਂਡਰ ਲਾਉਣੋਂ ਨਹੀਂ ਹਟਦੇ, ਵੱਡੇ ਟੈਂਡਰ ਕੈਂਸਲ ਨਹੀਂ ਕਰਦੇ, ਅਸੀਂ ਮਾਨਯੋਗ ਹਾਈ ਕੋਰਟ ਜਾਵਾਂਗੇ। ਅਸੀਂ ਹਿੰਦੁਸਤਾਨ ਦੀ ਹੋਮ ਮਿਨਿਸਟਰੀ ਨੂੰ ਇਹ ਲਿਖਤ ਆਪਦਾ ਦੁੱਖ ਦੱਸਾਂਗੇ ਔਰ ਦੱਸਾਂਗੇ ਇਹਨਾਂ ਅਫਸਰਾਂ ਦੇ ਕਾਰਨਾਮੇ ਵੀ ਕਿੱਥੋਂ ਕਿੱਥੋਂ ਇਹ ਕਿਵੇਂ ਕਿਵੇਂ ਪੈਸਾ ਇਕੱਠਾ ਕਰਦੇ ਤੇ ਇਹਨਾਂ ਦੇ ਜਾਇਦਾਦਾਂ ਜਿਹੜੀਆਂ ਉਹ ਹੋਮ ਮਿਨਿਸਟਰ ਨੂੰ ਦੱਸਾਂਗੇ, ਉਹ ਸੀਬੀਆਈ ਨੂੰ ਦੱਸਾਂਗੇ ਤੇ ਅਸੀਂ ਈਡੀ ਨੂੰ ਵੀ ਲਿਖਤੀ ਭੇਜਾਂਗੇ ਵੀ ਕਿਵੇਂ ਕਿਵੇਂ ਇਹਨਾਂ ਨੇ ਸਾਨੂੰ ਦਬਕੇ ਮਾਰ ਕੇ ਸਾਥੋਂ ਕਮਿਸ਼ਨ ਇਕੱਠਾ ਕੀਤਾ ਹੈ। ਅਸੀਂ ਇਹ ਸਾਰੇ ਇਹਨਾਂ ਦੇ ਪੋਤੜੇ ਖੋਲ੍ਹਾਂਗੇ। ਹੁਣ ਜੇ ਵੱਡੇ ਟੈਂਡਰ ਲੱਗ ਜਾਂਦੇ ਐ ਪੰਤਾਲੀ ਪੰਤਾਲੀ ਕਰੋੜ ਦੇ, ਦੋ ਲਾਇਸੈਂਸ ਪੰਜਾਬ 'ਚ ਹੈ, ਇੱਕ ਪੰਜ ਕਰੋੜ ਦਾ, ਇੱਕ ਦਸ ਕਰੋੜ ਦਾ। ਜਿਹੜਾ ਪੰਜ ਕਰੋੜ ਦਾ ਲਾਇਸੈਂਸ ਹੈ ਜਿਹਦਾ, ਉਹ ਛੇ ਕਰੋੜ ਦਾ ਕੰਮ ਹੀ ਨਹੀਂ ਕਰ ਸਕਦਾ, ਉਹ ਛੇ ਕਰੋੜ ਤੋਂ ਵੱਧ ਕੰਮ ਨਹੀਂ ਕਰ ਸਕਦਾ। ਇਹ ਚਾਲੀ ਕਰੋੜ ਦੇ ਕੰਮ ਲਾ ਰਹੇ ਹੈ। ਹੁਣ ਪੰਜਾਬ ਦੇ ਜਿਹੜੇ ਨੌਜਵਾਨ ਹੈ, ਐਮ ਟੈਕ ਹੈ, ਬੀ ਟੈਕ ਹੈ, ਛੋਟੇ ਵਪਾਰੀ ਹੈ, ਛੋਟੇ ਜ਼ਿਮੀਂਦਾਰ ਦੇ ਮੁੰਡੇ ਜਿਨ੍ਹਾਂ ਨੇ ਪਲਾਂਟ ਲਾਏ ਹੈ, ਉਹਨਾਂ ਕੋਲ ਇੱਕੋ ਰਸਤਾ ਹੈ, ਜਾਂ ਤਾਂ ਉਹ ਡਾਕੇ ਮਾਰਨ ਤੇ ਜਾਂ ਉਹ ਬੈਂਕਾਂ ਤੋਂ ਡਰਦੇ ਕਿ ਪ੍ਰਾਪਰਟੀਆਂ ਚਲੀ ਸੁਸਾਈਡ ਕਰ ਲੈਣ। ਇਹ ਸਰਕਾਰ ਪੰਜਾਬ ਦੇ ਨੌਜਵਾਨਾਂ ਨੂੰ, ਇਹ ਆਈਐਸ ਰਾਮਵੀਰ ਪੰਜਾਬ ਦੇ ਨੌਜਵਾਨਾਂ ਨੂੰ ਸੁਸਾਈਡ ਵੱਲ ਧੱਕ ਰਿਹਾ, ਜਿਹੜਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਹੋ ਰਿਹਾ। ਹੁਣ ਅਸੀਂ ਇਹਨਾਂ ਨੂੰ ਇਹ ਅਸੀਂ ਭਗਵੰਤ ਮਾਨ ਜੀ ਤੋਂ ਪੁੱਛਣਾ ਚਾਹੁੰਦੇ ਹਾਂ ਵੀ ਤੁਸੀਂ ਤਾਂ ਕਹਿੰਦੇ ਸੀ ਵੀ ਇਹ ਤਾਂ ਫੋਰਨ ਚੋਂ ਬੰਦੇ ਮੰਗਾਵਾਂਗੇ, ਮੁੰਡੇ ਮੰਗਾ ਲਾਂਗੇ, ਇੱਥੇ ਰੁਜ਼ਗਾਰ ਦੇਵਾਂਗੇ। ਹੁਣ ਮਾਨ ਸਾਹਿਬ ਤੁਸੀਂ ਸਰਕਾਰ ਦੇ ਮੁਖੀ ਹੋ, ਤੁਸੀਂ ਹੁਣ ਚੁੱਪ ਕਿਉਂ? ਕਿਹੜੀ ਤਾਕਤ ਹੈ ਜਿਹੜੀ ਤੁਹਾਨੂੰ ਇਹ ਰੋਕ ਰਹੀ ਹੈ? ਕਿਹੜੀ ਤਾਕਤ ਹੈ ਜਿਹਨੇ ਤੁਹਾਡੀ ਜ਼ੁਬਾਨ ਬੰਦ ਕੀਤੀ ਹੈ ਵੀ ਪੰਜਾਬ ਦੇ ਰੋ- ਅਹ ਜਿਹੜੇ ਅ, ਅ, ਨੌਜਵਾਨ ਹੈ, ਜਿਹੜੇ ਠੇਕੇਦਾਰ ਹੈ, ਬੀਟੈਕ ਐਮਟੈਕ ਹੈ, ਵੀ ਉਹਨਾਂ ਨੂੰ ਬੇਰੁਜ਼ਗਾਰ ਕਰ ਦਿਓ, ਉਹਨਾਂ ਨੂੰ ਸੁਸਾਈਡ ਵੱਲ ਧੱਕ ਦਿਓ? ਇਹ ਪੰਜਾਬ ਦੇ ਤੁਸੀਂ ਸਾਹਮਣੇ ਲਿਆਓ, ਕਿਹੜੀ ਤਾਕਤ ਹੈ, ਤੁਹਾਨੂੰ ਦੱਸਣਾ ਪਊਗਾ ਇਹ। ਹੁਣ ਇਸ ਤੋਂ ਬਾਅਦ ਪ੍ਰੈਸ ਕਾਨਫਰੰਸ 'ਚ ਮੈਂ ਕੁਝ ਕਹਿ ਨਹੀਂ ਸਕਦਾ। ਇੰਨਾ ਜ਼ਰੂਰ ਹੈ ਸੈਕਟਰੀ ਮੰਡੀ ਬੋਰਡ ਰਾਮਵੀਰ ਨੂੰ ਤੇ ਜਿਹੜੀ ਹਾਰੀ ਹੋਈ ਦਿੱਲੀ ਦਾ ਇੱਕ ਗਰੁੱਪ ਜਿਹੜਾ ਪੰਜਾਬ ਤੇ ਰਾਜ ਕਰਨਾ ਚਾਹੁੰਦਾ, ਉਹਨੂੰ ਇਹ ਵਾਰਨਿੰਗ ਦਿੰਦੇ ਆ ਵੀ ਜਾਂ ਤਾਂ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਜਿਹੜੇ ਟੈਂਡਰ ਲਾ ਰਹੇ ਹੋ ਉਹ ਬੰਦ ਕਰ ਦਿਓ, ਕਾਨੂੰਨ ਦੇ ਮੁਤਾਬਕ ਟੈਂਡਰ ਲਾਓ, ਪੰਜਾਬ ਨੂੰ ਰੁਜ਼ਗਾਰ ਦਿਓ, ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦਿਓ। ਨਹੀਂ ਪੰਜਾਬ ਦੀ ਐਸੋਸੀਏਸ਼ਨ ਮਾਨਯੋਗ ਹਾਈ ਕੋਰਟ ਜਾਊਗੀ, ਹੋਮ ਮਿਨਿਸਟਰੀ ਸੈਂਟਰ ਕੋਲੇ, ਅਮਿਤ ਸ਼ਾਹ ਦੀ ਅਮਿਤ ਸ਼ਾਹ ਜੀ ਤੱਕ ਅਸੀਂ ਇਹ ਦੱਸਾਂਗੇ ਜਾ ਕੇ ਵੀ ਇਹ ਧੱਕਾ ਹੋ ਰਿਹਾ ਹੈ, ਇਹਦੀ ਉੱਚ ਪੱਧਰੀ ਜਾਂਚ ਹੋਵੇ। ਅਸੀਂ ਈਡੀ ਕੋਲੇ ਜਾ ਕੇ ਦੱਸਾਂਗੇ ਵੀ ਕਿਵੇਂ ਵੱਡੇ ਅਫਸਰ ਕਮਿਸ਼ਨ ਲੈ ਕੇ ਛੋਟੇ ਠੇਕੇਦਾਰਾਂ ਤੋਂ ਅਰਬਾਂ ਰੁਪਈਆ ਇਕੱਠਾ ਕਰੀ ਬੈਠੇ ਆ। ਅਸੀਂ ਉਹਦੀ ਵੀ ਜਾਂਚ ਕਰਾਵਾਂਗੇ। ਸਾਡੇ ਕੋਲ ਇੱਕ ਇੱਕ ਸਬੂਤ ਪਿਆ ਹੈ, ਅਸੀਂ ਐਫਆਈਆਰ ਦੇਵਾਂਗੇ ਉਹਨਾਂ ਦੇ ਵਿਰੁੱਧ। ਤਾਂ ਕਰਕੇ ਬੇਨਤੀ ਹੈ ਮਾਨ ਸਾਹਿਬ ਨੂੰ, ਧਿਆਨ ਦਿਓ, ਚੁੱਪ ਨਾ ਵੱਟੋ, ਕੋਈ ਬਿਆਨ ਦਿਓ ਵੀ ਇਹ ਕੌਣ ਕਰਾ ਰਿਹਾ, ਕਿਵੇਂ ਕਰਾ ਰਿਹਾ, ਪੰਜਾਬ ਦੇ ਨੌਜਵਾਨਾਂ ਨਾਲ ਕਿਉਂ ਧੱਕਾ ਹੋ ਰਿਹਾ। ਸਾਡੀ ਹੱਥ ਜੋੜ ਕੇ ਬੇਨਤੀ ਹੈ, ਸਾਡੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਸੁਸਾਈਡ ਵੱਲ ਨਾ ਧੱਕੋ, ਸਾਡੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਗੈਂਗਸਟਰ ਨਾ ਬਣਨ ਦਿਓ, ਉਹਨਾਂ ਨੂੰ ਰੁਜ਼ਗ- ਰੁਜ਼ਗਾਰ ਦਿਓ, ਚੱਲਦਾ ਰੁਜ਼ਗਾਰ ਨਾ ਖੋਹੋ, ਅਸੀਂ ਨਵਾਂ ਰੁਜ਼ਗਾਰ ਨਹੀਂ ਮੰਗਦੇ। ਸਾਡੀਆਂ ਤਿੰਨ ਤਿੰਨ ਚਾਰ ਚਾਰ ਕਰੋੜ ਦੀਆਂ ਜਿਹੜੀਆਂ ਮਸ਼ੀਨਰੀਆਂ ਉਹਨਾਂ ਨੂੰ ਬੇਕਾਰ ਨਾ ਕਰੋ। ਬੈਂਕ ਸਾਡੇ ਘਰ ਰੋਕ ਲੈਣਗੇ, ਸਾਨੂੰ ਅ, ਸਾਡੀਆਂ ਜਾਇਦਾਦਾਂ ਰੋਕ ਲੈਣਗੇ ਬੈਂਕ ਜੇ ਅਸੀਂ ਇਹ ਕੰਮ ਨਹੀਂ ਕਰਦੇ ਤਾਂ। ਤਾਂ ਕਰਕੇ ਪਹਿਲਾਂ ਤਾਂ ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ, ਨਹੀਂ ਅਸੀਂ ਕਿਸੇ ਵੀ ਕਾਰਵਾਈ ਤੋਂ ਪਿੱਛੇ ਨਹੀਂ ਹਟਾਂਗੇ, ਚਾਹੇ ਈਡੀ ਹੋਵੇ, ਚਾਹੇ ਗ੍ਰਹਿ ਮੰਤਰਾਲਾ ਹੋਵੇ, ਅਸੀਂ ਚਾਹੇ ਸੀਬੀਆਈ ਹੋਵੇ, ਅਸੀਂ ਸਾਰੇ ਸਬੂਤਾਂ ਸਮੇਤ ਉਸ ਤੱਕ ਜਾਵਾਂਗੇ। ਇਹ ਤੁਹਾਨੂੰ ਵੀ ਭਰਾਵਾਂ ਨੂੰ ਬੇਨਤੀ ਹੈ ਵੀ ਸਾਡੇ ਇਹ ਖਬਰਾਂ ਵੱਧ ਤੋਂ ਵੱਧ ਚਲਾ ਕੇ ਪੰਜਾਬ ਸਰਕਾਰ ਤੱਕ ਭੇਜੋ, ਮਾਨ ਸਾਹਿਬ ਤੱਕ ਭੇਜੋ। ਮਾਨ ਸਾਹਿਬ, ਚੁੱਪ ਨੂੰ ਤੋੜੋ, ਪੰਜਾਬ ਨਾਲ ਧੱਕਾ ਹੋ ਰਿਹਾ ਹੈ। ਠੀਕ ਹੈ ਜੀ, ਇੰਨਾ ਕਹਿੰਦੇ ਹੋਏ ਬਹੁਤ ਬਹੁਤ ਧੰਨਵਾਦ।
ਕਿਹੜੇ ਆ ਜਿਹੜੇ ਕਮਿਸ਼ਨ ਲੈਣ ਵਾਲੇ ਆ?
ਹਾਂਜੀ।
ਕੀ ਨਾਮ ਆ ਅਫਸਰਾਂ ਦੇ?
ਦੇਖੋ, ਅਫਸਰਾਂ ਦੇ ਨਾਂ ਤਾਂ ਮੈਂ ਕੀ ਦੱਸਾਂ। ਜੇ ਮਾਨ ਸਾਹਿਬ ਕਹਿੰਦੇ ਵੀ ਖਤਮ ਹੋ ਗਿਆ, ਕਰਪਸ਼ਨ ਖਤਮ ਹੋ ਗਈ, ਥੱਲੇ ਦਾ ਛੱਡੋ, ਉੱਚ ਅਧਿਕਾਰੀ ਆ ਜਿਹੜੇ ਚੰਡੀਗੜ੍ਹ ਬੈਠੇ ਆ, ਸਾਰੇ ਹੀ ਲੈਂਦੇ ਆ। ਸਾਡੇ ਕੋਲ ਸਬੂਤ ਹੈ, ਸਾਥੋਂ ਨਾਲ ਛਿੱਤਰ ਨਾਲ ਲੈਂਦੇ ਆ। ਠੀਕ ਹੈ, ਕਿਤੇ ਕੋਈ ਵੱਧ ਗਿਆ ਕਰਪਸ਼ਨ, ਪਹਿਲੀਆਂ ਸਰਕਾਰਾਂ ਨਾਲੋਂ ਵੱਧ ਗਈ ਕਰਪਸ਼ਨ।
ਕਿੰਨਾ ਕਿੰਨਾ ਲੈਂਦੇ ਆ? ਪੰਜ ਪਰਸੈਂਟ, ਦਸ ਪਰਸੈਂਟ?
ਹੁਣ ਹੁਣ ਪਹਿਲਾਂ ਤਾਂ ਛੱਡੋ, ਜਿਹੜਾ ਹੁਣ ਟੈਂਡਰ ਲੈ ਰਹੇ ਹੈ, ਇਹਨੇ ਤਾਂ ਪਹਿਲਾਂ ਦਸ ਮੰਗਦੇ ਸੀ, ਕੁਛ ਤਾਂ ਕਿਤੇ ਤਾਂ ਸਮਝੌਤਾ ਕਰਨਗੇ। ਜਿਹੜੇ ਚਾਲੀ ਚਾਲੀ ਕਰੋੜ ਦੇ ਲਾ ਰਹੇ ਆ, ਪੰਜ ਸੱਤ ਪਰਸੈਂਟ ਤਾਂ ਲੈਣਗੇ ਹੀ। ਨਹੀਂ, ਹੋਰ ਤਾਂ ਕੋਈ ਹੋਰ ਤਾਂ ਕੋਈ ਤੁਕ ਹੀ ਨਹੀਂ ਬਣਦੀ ਇਕੱਠੇ ਟੈਂਡਰ ਲਾਉਣ ਦੀ। ਇਹ ਤਾਂ ਇਹ ਵੀ ਸੌ ਠੇਕੇਦਾਰ ਲਓ, ਬਦਨਾਮੀ ਉਹ ਇੱਕ ਤੋਂ ਲੈ ਲਓ। ਹੋਰ ਤਾਂ ਕੋਈ ਇਹੋ ਜਿਹਾ ਕਾਨੂੰਨ ਹੀ ਕੋਈ ਨਹੀਂ, ਜਾਂ ਕੋਈ ਸੜਕ ਵਧੀਆ ਬਣਾ ਦੂਗਾ ਜਾਂ ਕੋਈ ਉਹਨਾਂ ਕੋਲ ਕੋਈ ਸਭ ਤੋਂ ਵਧੀਆ ਮਸ਼ੀਨਰੀ ਹੈ, ਕੋਈ ਖਾਸ ਹੈ। ਸਿਰਫ ਇਹ ਤਾਂ ਕਮਿਸ਼ਨ ਲੈਣ ਦਾ ਬਹਾਨਾ, ਜਿਹੜਾ ਪੰਤਾਲੀ ਕਰੋੜ ਦਾ ਕੰਮ ਹੈ।
ਕਿਹੜੇ ਕਿਹੜੇ ਨਿਯਮ ਤੋੜੇ ਗਏ ਨੇ ਜੀ ਇਹ ਟੈਂਡਰ ਦੇਣ ਵਾਸਤੇ?
ਜੇ ਇੱਕ ਇਹਨਾਂ ਨੇ ਪੰਤਾਲੀ ਪੰਤਾਲੀ ਕਿਲੋਮੀਟਰ ਤੇ ਪਲਾਂਟ ਲਵਾਏ ਆ ਠੇਕੇਦਾਰਾਂ ਦੇ, ਵੀ ਪੰਤਾਲੀ ਕਿਲੋਮੀਟਰ ਤੋਂ ਵੱਧ ਕੋਈ ਠੇਕੇਦਾਰ ਨਹੀਂ ਪਾ ਸਕਦਾ, ਟੈਂਡਰ ਨਹੀਂ ਪਾ ਸਕਦਾ। ਉਹ ਕਿਉਂ ਨਹੀਂ ਪਾ ਸਕਦਾ? ਵੀ ਜਦੋਂ ਜਿਹੜਾ ਲੁੱਕ ਦਾ ਟੈਂਪਰੇਚਰ ਹੁੰਦਾ ਹੈ, ਜੇ ਉਹ ਪੰਤਾਲੀ ਕਿਲੋਮੀਟਰ ਤੋਂ ਵੱਧ ਦੂਰ ਜਾਊਗਾ ਤਾਂ ਉਹ ਸੜਕ ਸੜਕਾਂ ਵਧੀਆ ਨਹੀਂ ਬਣਦੀਆਂ, ਉਹਦਾ ਟੈਂਪਰੇਚਰ ਘਟ ਜਾਂਦਾ ਹੈ। ਤਾਂ ਅਸੀਂ ਪੰਤਾਲੀ ਕਿਲੋਮੀਟਰ ਹੀ ਟੈਂਡਰ ਪਾਉਣੇ ਆ, ਤੇ ਜੇ ਛਿਆਨਵੇਂ ਸੜਕਾਂ ਹੈ, ਇਹ ਤਾਂ ਸੱਤਰ ਅੱਸੀ ਕਿਲੋਮੀਟਰ ਜਾਊਗਾ। ਇਹ ਤਾਂ ਨੱਬੇ, ਜੇ ਦੋ ਸੌ ਕਰੋੜ ਦਾ ਕੰਮ ਲਾਉਂਦੇ ਸੀਗੇ ਤਾਂ ਉਹ ਤਾਂ ਫਿਰ ਸੌ ਦੋ ਸੌ ਕਿਲੋਮੀਟਰ ਹੋ ਗਿਆ, ਤਾਂ ਸਾਰਾ ਪੰਜਾਬ ਹੋ ਗਿਆ, ਇੱਕ ਜ਼ਿਲ੍ਹਾ ਹੋ ਗਿਆ, ਬਠਿੰਡਾ ਜ਼ਿਲ੍ਹਾ। ਜੇ ਆਪਾਂ ਸਰਦੂਲਗੜ੍ਹ ਕੰਨੀ ਨੂੰ ਜਾਈਏ, ਅੱਸੀ ਕਿਲੋਮੀਟਰ ਬਣ ਜਾਂਦਾ। ਜੇ ਤੋਂ ਬਾਅਦ ਡਬਲ ਲਈਏ ਜੇ ਤਾਂ ਵੀ ਚਾਲੀ ਪੰਤਾਲੀ ਪੰਜਾਹ ਸੱਠ ਕਿਲੋਮੀਟਰ ਬਣ ਗਿਆ। ਤੇ ਤਾਂ ਇਹਨਾਂ ਨੇ ਇਹ ਰੂਟ ਸਾਰੇ ਛਿੱਕੇ ਟੰਗ ਤੇ ਕੱਲੀਆਂ ਇਹ ਛਿਆਨਵੇਂ ਸੜਕਾਂ ਲਾ ਹੀ ਨਹੀਂ ਸਕਦੇ। ਜਦੋਂ ਕਿ ਫਿਰ ਜੇ ਛਿਆਨਵੇਂ ਸੜਕਾਂ ਲਾਉਣੀਆਂ ਸੀ, ਫਿਰ ਇਹ ਡੀਐਨਟੀ ਕਿਉਂ ਬਣਾਈਆਂ ਇਹਨਾਂ ਨੇ? ਦੋ ਦੋ ਕਰੋੜ ਦੀਆਂ ਡੀਐਨਟੀਆਂ ਬਣੀਆਂ ਪਈਆਂ। ਤੁਸੀਂ ਬੀ ਐਂਡ ਆਰ ਐਕਸ਼ਨ ਹੁਣ ਗੱਲ ਕਰੋ, ਮੈਂ ਤੁਹਾਨੂੰ ਨੰਬਰ ਦਿੰਦਾ। ਡੀਐਨਟੀ ਬਣੀਆਂ ਪਈਆਂ ਔਰ ਜਵਾਨੀ ਆਰਡਰ ਨਾਲ ਉਹ ਇਕੱਠੇ ਕਰ ਰਹੇ ਹੈ। ਉਹਨਾਂ ਨੂੰ ਪੰਤਾਲੀ ਪੰਤਾਲੀ ਕਰੋੜ, ਢਾਈ ਢਾਈ ਕਰੋੜ ਦੀਆਂ ਨੂੰ ਪੰਤਾਲੀ ਪੰਤਾਲੀ ਕਰੋੜ ਕਰ ਰਹੇ ਹੈ। ਉਹ ਕਿਹਨੇ ਦਿੱਤੇ ਆਰਡਰ? ਸਰਕਾਰ ਦੇ ਲਿਖਤੀ ਆਰਡਰ ਤਾਂ ਆਈ ਨਹੀਂ। ਜਵਾਨੀ ਆਰਡਰ ਕੌਣ ਦੇ ਰਿਹਾ? ਇਹ ਪਤਾ ਲੱਗਣਾ ਚਾਹੀਦਾ, ਤੁਸੀਂ ਵੀ ਪਤਾ ਲਾਓ, ਆਓ ਐਕਸ਼ਨ ਨੂੰ ਪਤਾ ਕਰੋ।
ਕਿੰਨੇ ਕਿੰਨੇ ਕੁ ਪਰਿਵਾਰ ਪ੍ਰਭਾਵਿਤ ਹੋਣਗੇ ਠੇਕੇਦਾਰਾਂ ਤੋਂ ਇਲਾਵਾ?
ਦੇਖੋ, ਪੰਜਾਬ 'ਚ ਤਿੰਨ ਸੌ ਤਾਂ ਠੇਕੇਦਾਰ ਹੋਣਗੇ, ਕਿਉਂ ਜੀ, ਇੰਨੇ ਹੋਣਗੇ। ਜੇ ਇੱਕ ਠੇਕੇਦਾਰ ਕੋਲੇ ਘੱਟੋ ਘੱਟ, ਛੋਟੇ ਠੇਕੇਦਾਰ ਕੋਲੇ ਵੀਹ ਡਰਾਈਵਰ, ਸੌ ਬੰਦਾ ਲੇਬਰ ਦਾ ਜਿਹੜਾ ਪੱਥਰ ਕੁੱਟਦਾ ਹੈ, ਉਹ ਹੋਣਗੇ। ਹੁਣ ਤੁਸੀਂ ਗੁਣਾ ਘਟੋ ਆਪੇ ਕਰ ਲਓ ਵੀ ਕਿੰਨੇ ਪ੍ਰਭਾਵਿਤ ਹੋ ਜਾਣਗੇ।
ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ ਮਨਸ਼ਾ ਕੀ ਹੈ ਜੋ ਐਡਾ ਵੱਡਾ ਤੁਹਾਡੇ ਤੋਂ ਰੁਜ਼ਗਾਰ ਖੋਇਆ ਜਾ ਰਿਹਾ?
ਮਨਸ਼ਾ ਜੀ ਪੈਸੇ ਇਕੱਠੇ ਕਰਨਾ, ਕਮਿਸ਼ਨ, ਕਰਪਸ਼ਨ ਹੈ ਮਨਸ਼ਾ, ਹੋਰ ਕੋਈ ਮਨਸ਼ਾ ਨਹੀਂ।
ਇਹ ਪੰਜਾਬ ਦੇ ਲੋਕਾਂ ਨੂੰ ਕਿਉਂ ਨਹੀਂ ਕੰਮ ਮਿਲਦਾ? ਤੁਸੀਂ ਕੀ ਸਮਝਦੇ ਹੋ, ਕੀ ਕਾਰਨ, ਕੀ ਕੀ ਹੋ ਕੀ ਹੋ?
ਉਹ ਜੀ ਸਿਆਣੇ ਦੇ ਕਹਾਵਤ ਹੈ, ਕਹਿੰਦੇ ਆਪਦਾ ਮਾਰੂ ਤੇ ਸ਼ਾਮੀ ਸਿੱਟੂ। ਜਦੋਂ ਆਪਦੇ ਹੈ ਹੀ ਨਹੀਂ ਤਾਂ ਫਿਰ ਮਾਰ ਕੇ ਤਾਂ ਛਾਵੇਂ ਕੌਣ ਸਿੱਟੂ?
ਤੁਹਾਡੇ ਵੱਲੋਂ ਫਿਰ ਕਿਸ ਤਰ੍ਹਾਂ ਦਾ ਐਕਸ਼ਨ ਕੀਤਾ ਜਾਏਗਾ? ਤੁਹਾਨੂੰ ਕੰਮ ਨਹੀਂ ਮਿਲਿਆ, ਤੁਸੀਂ ਬੇਰੁਜ਼ਗਾਰ ਹੋ ਗਏ, ਕਿਸ ਤਰ੍ਹਾਂ ਐਕਸ਼ਨ ਕਰੋਗੇ?
ਪਹਿਲਾਂ ਤਾਂ ਅਸੀਂ ਹਾਈ ਕੋਰਟ ਜਾਵਾਂਗੇ, ਮਾਨਯੋਗ ਹਾਈ ਕੋਰਟ ਨੂੰ ਦੱਸਾਂਗੇ ਵੀ ਐਂ ਕਰਕੇ ਆਏ ਹਾਂ। ਫਿਰ ਤੁਹਾਨੂੰ ਪਹਿਲਾਂ ਵੀ ਦੱਸਿਆ। ਫਿਰ ਅਸੀਂ ਹੋਮ ਮਿਨਿਸਟਰੀ ਦਿੱਲੀ ਨਾਲ ਗੱਲ ਕਰਾਂਗੇ, ਲਿਖਤੀ ਦੱਸਾਂਗੇ ਸਾਰਾ ਕੁਝ। ਅਸੀਂ ਈਡੀ ਕੋਲੇ ਜਾਵਾਂਗੇ, ਅਫਸਰਾਂ ਦੇ ਰੂਪੇ ਦੱਸਾਂਗੇ ਇਹਨਾਂ ਨੂੰ, ਈਡੀ ਸਾਹਿਬ ਨੂੰ। ਅਸੀਂ ਸੀਬੀਆਈ ਦੀ ਜਾਂਚ ਮੰਗਾਂਗੇ ਵੀ ਦੱਸੋ ਇਹ ਇਹ ਹੈ, ਸਾਨੂੰ ਪਤਾ ਤਾਂ ਲੱਗ ਹੀ ਜਾਊਗਾ ਵੀ ਕੌਣ ਕਿੰਨੇ ਦੇ ਰਿਹਾ। ਅਸੀਂ ਉਹਨਾਂ ਲਿਖ ਕੇ ਦੇਵਾਂਗੇ। ਮੈਂ ਤੁਹਾਡੀ ਪ੍ਰੈਸ ਦੁਬਾਰਾ ਕਰੂੰਗਾ, ਮੈਂ ਉਹ 'ਚ ਕਮਿਸ਼ਨ ਦੱਸਾਂਗਾ ਵੀ ਇੰਨੇ ਪਰਸੈਂਟ ਕਮਿਸ਼ਨ ਦਿੱਤਾ, ਮੈਂ ਓਪਨ ਦੱਸੂਗਾ ਮੈਂ ਤੁਹਾਨੂੰ।
ਇਹ ਇਸ ਤੋਂ ਕੋਈ ਤਾਲਮੇਲ ਹੋਇਆ ਤੁਹਾਡਾ ਕਿਸੇ
ਆਪਾਂ ਟੈਕਨੀਕਲ ਐਡਵਾਈਜ਼ਰ ਆ ਜੀ, ਗੱਲ ਕਰ ਲਓ।
ਹਾਂਜੀ,
ਅਧਿਕਾਰੀ ਨਾਲ ਇਸ
ਟੈਕਨੀਕਲ ਐਡਵਾਈਜ਼ਰ ਹੈ ਜੀ ਜਿਹਨੇ।
ਇੱਕ ਟੈਕਨੀਕਲ ਐਡਵਾਈਜ਼ਰ, ਮੈਂ ਤੁਹਾਨੂੰ ਚਿੱਠੀ ਰਿਲੀਜ਼ ਕੀਤੀ ਹੈ ਤੁਹਾਡੇ ਗਰੁੱਪ 'ਚ, ਮੰਡੀ ਬੋਰਡ ਦਾ ਮੰਡੀ ਬੋਰਡ ਦਾ ਟੈਕਨੀਕਲ ਐਡਵਾਈਜ਼ਰ ਹੈ, ਉਹਨੇ ਸਰਕਾਰ ਨੂੰ ਚਿੱਠੀ ਲਿਖੀ ਹੈ ਵੀ ਨਾ ਕਰੋ ਇਕੱਠੇ, ਪੰਜਾਬ 'ਚ ਬੇਰੁਜ਼ਗਾਰੀ ਵੱਧ ਜੂਗੀ, ਪੰਜਾਬ 'ਚ ਜਿਹੜਾ ਆਹ ਦੌਰ ਚੱਲ ਰਿਹਾ ਗੈਂਗਸਟਰ ਇਹ ਵੱਧ ਜੂਗਾ, ਬਰਬਾਦ ਹੋ ਜਾਣਗੇ ਨੌਜਵਾਨ, ਵੀ ਤੁਸੀਂ ਨਾ ਕਰੋ।
ਹਾਂਜੀ।
ਉਹਨੇ ਚਿੱਠੀ ਪੜ੍ਹੋ ਤੁਸੀਂ, ਮੈਂ ਤੁਹਾਨੂੰ ਤੁਸੀਂ ਗਰੁੱਪ 'ਚ ਤੁਹਾਡੇ 'ਚ ਰਿਲੀਜ਼ ਕੀਤੀ ਹੈ, ਉਹਨੇ ਚਿੱਠੀ ਲਿਖੀ ਹੈ।
ਇੱਕ ਤੁਸੀਂ ਦਿੱਲੀ ਦੇ ਇੱਕ ਤੁਸੀਂ ਦਿੱਲੀ ਦੇ ਹਾਰੇ ਗਰੁੱਪ ਦੀ ਗੱਲ ਕਰਦੇ ਹੋ, ਕਿਹੜਾ ਗਰੁੱਪ ਹੈ ਜੀ ਉੱਥੇ?
ਜਿਹੜੇ ਅਫਸਰ ਬੈਠੇ ਚੰਗੇ ਤਾਂ ਉਹ ਲਿਖਣਗੇ ਜੀ।
ਤੇ ਦਿੱਲੀ 'ਚ ਤਾਂ ਸਾਰੇ ਨਹੀਂ, ਆਮ ਆਦਮੀ ਪਾਰਟੀ ਦਾ ਜਿਹੜਾ ਹੈ, ਕਿਹੜਾ ਗਰੁੱਪ ਹੈ ਉਹਦਾ ਕਰੋ ਨਾ।
ਆਮ ਆਦਮੀ ਪਾਰਟੀ ਦਾ। ਉਹ ਤਾਂ ਹੁਣ ਐਂ ਸੀ ਸਪਸ਼ਟ ਦੱਸ ਦਿਆਂਗੇ ਤੁਹਾਨੂੰ, ਥੋੜ੍ਹਾ ਜਿਹਾ ਮੈਨੂੰ ਟਾਈਮ ਦਿਓ, ਮੈਂ ਨਾਂ ਦੱਸੂਗਾ ਇਕੱਲੇ ਇਕੱਲੇ ਦੇ।
ਤੇ ਹੁਣ ਪੰਜਾਬ ਦੇ ਜਿਹੜੇ ਕੰਟਰੈਕਟਰ ਨੇ, ਉਹਨਾਂ ਨੂੰ ਬਿਲਕੁਲ ਕੰਮ ਨਹੀਂ ਮਿਲ ਰਿਹਾ।
ਨਹੀਂ ਮਿਲ ਰਿਹਾ। ਪੰਜਾਬ ਦੇ ਕੰਟਰੈਕਟਰ ਕੰਮ ਕਿਵੇਂ ਕਰਨਗੇ? ਸਾਡੀ ਤਾਂ ਜਿਹੜੀ ਕਪੈਸਿਟੀ ਹੈ ਉਹ ਦਸ ਕਰੋੜ ਦੀ ਕਰ ਰਹੀ ਹੈ, ਉਸ ਤੋਂ ਬਾਅਦ ਅਸੀਂ ਕੰਮ ਨਹੀਂ ਲੈ ਸਕਦੇ, ਤੇ ਇਹ ਚਾਲੀ ਕਰੋੜ ਦੇ ਲਾ ਰਹੇ ਹੈ। ਜਦੋਂ ਦਾ ਦੇਸ਼ ਆਜ਼ਾਦ ਹੋਇਆ ਅੱਜ ਤੱਕ ਤਾਂ ਲੱਗੇ ਹੀ ਨਹੀਂ, ਹਰਿਆਣਾ 'ਚ ਵੀ ਕਿਤੇ ਨਹੀਂ ਲੱਗੇ, ਹਿੰਦੁਸਤਾਨ 'ਚ ਲਿੰਕ ਰੋਡ ਦਾ ਕੰਮ ਕਿਤੇ ਲੱਗੇ ਹੀ ਨਹੀਂ ਇਸ ਤਰ੍ਹਾਂ। ਜਿਹੜੇ ਲੱਗਦੇ ਆ ਨੈਸ਼ਨਲ ਹਾਈਵੇ ਦੇ ਲੱਗਦੇ ਆ ਦੋ ਸੌ ਕਰੋੜ ਦੇ, ਜਾਂ ਕੋਈ ਤੀਹ ਚੁਰੰਜਾ ਦੇ, ਪੰਜਾਹ ਚੁਰੰਜਾ ਦੇ ਅੱਗੇ ਹੁੰਦੀ ਹੈ ਕੰਮ ਹੁੰਦੇ ਆ, ਉਹ ਲੱਗਦੇ ਆ, ਵੱਡੇ ਲੱਗ ਜਾਂਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਅਸੀਂ ਆਪਦੇ ਛੋਟੇ ਕੰਮ ਕਰਕੇ ਖੁਸ਼ ਹਾਂ। ਵੱਡੇ ਜਿਹੜੇ ਵੱਡੇ ਕਰੀ ਜਾਂਦੇ ਆ, ਉਹ ਵੀ ਜਿਹੜੇ ਵੱਡੇ ਕੰਮ ਹੁੰਦੇ ਆ ਜਿਵੇਂ ਦੋ ਸੌ ਕਰੋੜ ਦਾ ਹੋ ਗਿਆ ਜਾਂ ਵੀ, ਉਹ ਵੀ ਸਿੰਗਲ ਸੜਕ ਹੁੰਦੀ ਹੈ, ਸਿੰਗਲ ਸੜਕ ਜਿੱਥੇ ਮਰਜ਼ੀ ਚੈੱਕ ਕਰ ਲਓ, ਛਿਆਨਵੇਂ ਸੜਕਾਂ ਕਿਸੇ ਕੰਮ 'ਚ ਨਹੀਂ ਹੋਣਗੀਆਂ।
ਮੁੱਖ ਮੰਤਰੀ ਵੱਲੋਂ ਬਿਆਨ
ਪ੍ਰਧਾਨ ਜੀ, ਸਰਕਾਰ ਦਾਅਵੇ ਕਰਦੀ ਹੈ ਭ੍ਰਿਸ਼ਟਾਚਾਰ ਖਤਮ ਹੋ ਰਿਹਾ, ਕਿੰਨੇ ਬੰਦੇ ਵਿਜੀਲੈਂਸ ਨੇ ਚੱਕ ਲਏ, ਕਿੰਨੀ ਕਾਰਵਾਈ ਹੋ ਰਹੀ ਹੈ। ਤੁਸੀਂ ਕਹਿੰਦੇ ਭ੍ਰਿਸ਼ਟਾਚਾਰ ਹੋਈ ਜਾਂਦਾ ਹੈ। ਸਰਕਾਰ ਤਾਂ ਪੂਰੇ ਪੋਸਟ, ਤੁਸੀਂ ਥਾਂ ਥਾਂ ਬੈਨਰ ਜੋ ਸ਼ਹਿਰ ਚੋਂ ਨਿਕਲਦੇ ਹੋ, ਥਾਂ ਥਾਂ ਪੋਸਟਰ ਲੱਗੇ ਹੁੰਦੇ ਆ, ਭ੍ਰਿਸ਼ਟਾਚਾਰ ਖਤਮ ਹੈ, ਇੰਨੇ ਬੰਦੇ ਫੜ ਲਏ, ਤੁਸੀਂ ਕਹਿੰਦੇ ਭ੍ਰਿਸ਼ਟਾਚਾਰ ਹੈ।
ਮੈਂ ਜ਼ਿਆਦੇ ਬੋਲ ਜੂੰਗਾ, ਇੱਕ ਦਿਨ 'ਚ ਅੱਧੇ ਪੰਜਾਬ ਦੇ ਅਫਸਰ ਬਿਜ਼ਨਸ ਨੂੰ ਫੜਾ ਸਕਦਾ ਮੈਂ। ਕਿਹੜਾ ਭ੍ਰਿਸ਼ਟਾਚਾਰ ਖਤਮ ਦੀ ਗੱਲ ਕਰਦੇ ਹੋ ਤੁਸੀਂ?
ਇਹ ਸਰਕਾਰ ਦਾਅਵੇ ਕਰਦੀ ਹੈ ਨਾ।
ਦਾਅਵੇ ਫੋਕੇ ਆ ਸਰਕਾਰ ਦੇ। ਮੈਨੂੰ ਸੱਦੇ ਸਰਕਾਰ, ਮੈਂ ਨਾ ਦੱਸੂਗਾ, ਮੈਂ ਜਾਇਦਾਦ ਦੱਸੂਗਾ ਅਫਸਰਾਂ ਦੀਆਂ।
ਮੁੱਖ ਮੰਤਰੀ ਸਾਹਿਬ,
ਪਰ ਉਸ ਗੱਲ 'ਚ ਪਰ ਉਹ ਜਨਤਕ ਦੀ ਇਹ ਗੱਲ ਹੈ, ਅਸੀਂ ਛੋਟੇ ਠੇਕੇਦਾਰ ਹਾਂ, ਅਸੀਂ ਆਪਦੇ ਰੁਜ਼ਗਾਰ ਵੱਲ ਹੈ।
ਤੁਸੀਂ ਕਦੋਂ ਜਨ ਕਦੋਂ ਜਨਤਕ ਕਰੋਗੇ ਤੁਸੀਂ? ਸਰਕਾਰ ਦਾ ਨਿਸ਼ਾਨ ਹਾਂਜੀ।
ਜੇ ਅਸੀਂ ਇਹਨਾਂ ਗੱਲਾਂ 'ਚ ਪੈ ਗਏ ਸਾਡਾ ਰੁਜ਼ਗਾਰ ਪ੍ਰਭਾ ਪ੍ਰਭਾਵਿਤ ਹੁੰਦਾ ਹੈ। ਅਸੀਂ ਤਾਂ ਕੰਮ ਕਰਨ ਵਾਲੇ ਹਾਂ, ਨਾ ਕਿ ਅਸੀਂ ਕੋਈ ਕਿਸੇ ਨੂੰ ਬਲੈਕਮੇਲ ਕਰਨ ਵਾਲੇ ਹਾਂ। ਪਰ
ਨਹੀਂ, ਤੁਹਾਡਾ ਭਵਿੱਖ ਹੀ ਖਤਮ ਹੋ ਜੂ। ਤੁਹਾਡਾ ਜੋ ਤੁਸੀਂ ਕਹਿ ਰਹੇ ਹੋ ਰੁਜ਼ਗਾਰ ਖਤਮ ਹੋ ਜੂ, ਤੁਹਾਡਾ ਭਵਿੱਖ ਖਤਮ ਹੋ ਰਿਹਾ, ਤੁਹਾਡੇ ਬੱਚਿਆਂ ਦਾ ਭਵਿੱਖ ਖਤਮ ਹੋ ਰਿਹਾ। ਤੁਹਾਡੇ ਨਾਲ ਕਿੰਨੀ ਲੇਬਰ ਹੈ, ਹਜ਼ਾਰਾਂ ਦੀ ਗਿਣਤੀ ਤੁਹਾਡੇ ਨਾਲ ਲੇਬਰ ਹੈ, ਉਹਨਾਂ ਭਵਿੱਖ ਵੀ ਖਤਮ ਹੋ ਰਿਹਾ ਹੈਗਾ ਨਾ ਤੁਹਾਡੇ ਕੰਮ ਨਾਲ।
ਹੁਣ ਤੁਹਾਨੂੰ ਸਪਸ਼ਟ, ਜਿਹੜਾ ਟੈਂਡਰ ਲੱਗਿਆ, ਜਿਹੜਾ ਕੈਂਸਲ ਨਾ ਕੀਤਾ ਤਾਂ ਸਾਡਾ ਤਾਂ ਤੁਹਾਨੂੰ ਵੀ ਅਸੀਂ ਰਿਲੀਜ਼ ਕਰ ਦਿਆਂਗੇ।
ਨਹੀਂ ਤਾਂ ਤੁਸੀਂ ਕਹਿੰਦੇ
ਅਸੀਂ ਹੋਮ ਮਿਨਿਸਟਰ ਨੂੰ ਤੇ ਈਡੀ ਨੂੰ ਤੇ ਸੀਬੀਆਈ ਨੂੰ ਤਾਂ ਦੋ ਚਾਰ ਦਿਨਾਂ 'ਚ ਹੀ ਸਾਰਾ ਕੁਛ ਲਿਖ ਕੇ ਭੇਜ ਦਿਆਂਗੇ।
ਹਾਂ, ਜੇ ਸਾਨੂੰ ਸੱਦਣਗੇ ਤਾਂ ਅਸੀਂ ਬਾਈ ਨੇਮ ਹੀ ਦੱਸਾਂਗੇ ਸਾਰਾ ਕੁਛ।
ਹਾਈ ਕੋਰਟ ਅਗਲੇ ਹੁੰਦੇ।
ਹਾਂ, ਤੇ ਅਸੀਂ ਹੁਣ ਮਾਨਯੋਗ ਹਾਈ ਕੋਰਟ 'ਚ ਕੋਈ ਸੀਨੀਅਰ ਵਕੀਲ ਕਰਕੇ ਉੱਥੇ ਵੀ ਦੱਸਾਂਗੇ ਵੀ ਆ ਜਿਹੜੇ ਪੰਤਾਲੀ ਪੰਤਾਲੀ ਕਿਲੋਮੀਟਰ ਦੇ ਪਲਾਂਟ ਲਵਾਏ ਹੈ, ਇਹ ਤਾਂ ਬੇਕਾਰ ਹੋ ਗਏ, ਵੀ ਹਾਈ ਕੋਰਟ ਨੂੰ ਹੱਥ ਜੋੜਾਂਗੇ ਵੀ ਦੱਸੋ, ਮਦਦ ਕਰੋ ਸਾਡੀ।
ਕਿੰਨੇ ਠੇਕੇਦਾਰ, ਕਿੰਨੇ ਟੋਟਲ ਜੀ?
ਪੰਜਾਬ 'ਚ ਤਿੰਨ ਸੌ ਠੇਕੇਦਾਰ ਹੋਊ ਜੀ।